ਸਾਡਾ ਕੋਈ ਨਹੀਂ ਹੁਣ ਬੋਲ ਲੈ ਕੇ ਜੀ ਹੁਣ ਬੋਲ ਲੈ ਕੇ ਜੀ ਮੈਂ ਜਿੰਗਾ ਤਰਫੋਂ ਨੇ ਥੋੜਾ ਜਿਹਾ ਇਹ ਬੋਲੀ ਅਸੀਂ ਥਾਣੇ ਚੱਲੇ ਉਹਨਾਂ ਦੇ ਨਾਲ ਜ਼ਰੂਰੀ ਵਾਲਿਆਂ ਨੂੰ ਕੋਈ ਬਣਾਉਣੀ ਆਂਦੇ ਪੈਦੀ ਤੇ ਅਸਾਂ ਬਣਾ ਲਈ ਚੱਲੇ ਅਸੀਂ ਉਹਨਾਂ ਦੇ ਨਾਲ ਚੱਲੇ ਅਸੀਂ ਹੁਣ ਨਹੀਂ ਮਿਲ ਕੋ ਨਹੀਂ ਹੁਣੇ ਹੁਣ ਗੱਲ ਉਹ ਉਹਨਾਂ ਨਾਲ ਕਰ ਲੋ ਬਸ ਹੁਣ ਨਹੀਂ ਹੁੰਦੇ ਵਾਰ ਵਾਰ ਨਹੀਂ ਹੁੰਦੇ ਬਿਲਕੁਲ ਗੱਲ ਉਹਨਾਂ ਦੇ ਨਾਲ ਹੀ ਚੱਲੇ ਥਾਣੇ ਜੀ ਅਸੀਂ ਸੱਜਾ ਕਿਉਂ ਚੰਗੀ ਸੱਜਾ ਕਿੰਗੀ ਸੱਜਾ ਤੇ ਉਹਨਾਂ ਕਰਿਆ ਨੂੰ ਜਿਨ੍ਹਾਂ ਨੇ ਸੰਜੀਤੀ ਨੂੰ ਮਾਰਿਆ ਜਿਨ੍ਹਾਂ ਨੇ ਦਿੱਤੀ ਨੂੰ ਮਾਰਿਆ ਅਸੀਂ ਕਰ ਮਰ ਜਾ ਮਰ ਜਾ ਕਰਿਆ ਮਰ ਜਾ ਕੋਈ ਵੀ ਤਾਂ ਮਰਨ ਤੜੀਆਂ ਵੀ ਤਾਂ ਮਰਨ ਆਏ ਤੜੀਆਂ ਵੀ ਤਾਂ ਮਰਨ ਆਏ ਕਿ ਪਪਾ ਕੇ ਲਾਲਾ ਨਹੀਂ ਰਹੇਗੀ

ਸਾਰੇ ਬੱਚੇ ਆ। ਇਹ ਉੱਤਰ ਬਣਾ ਦੋ। ਆਪਣੇ ਸਰ ਦਾ ਪੈਜ ਲਾਈਨ ਸਰ ਨੰਬਰ ਦੇ ਕੇ। ਹਾਂ। ਜੇ ਕੰਮ ਚੱਲ ਰਹੇ ਆ ਨੰਬਰ ਦੇ ਕੇ ਲਿਖਾ। ਆਪਾਂ ਅੰਦਰ ਆਉਣਗੇ ਉਹਨਾਂ ਸਭੇ। ਉਹ ਬਾਹਰ ਜਾ ਕੇ ਵੀ ਲੋਕ ਨੂੰ ਚਲਾ। ਪਾਪਾ ਜੀ। ਫਾਹਦ ਮੈਂ ਹਾਂ ਫਾਹਦ ਮੈਂ ਹਾਂ ਜਰੂਰੀ ਆਪਾਂ ਇਹ ਮੇਰਾ ਨਾਮ ਮਨਮੋਹ ਸਿੰਘ ਆ ਹਾਂ ਮੇਰੇ ਬੱਚੇ ਨੂੰ ਮਾਤਾ ਉਹਨਾਂ ਨੇ ਫਾਹਦ ਨੂੰ ਮਾਤਾ ਦੇ ਬੱਚੇ ਆ ਹਾਂ ਉਹਦੇ ਸੱਸ ਹੋਦੇ ਨੇ ਉਹਦੇ ਪਰਿਵਾਰ ਨੇ ਤੇ ਜਦੋਂ ਉਹਨਾਂ ਦੇ ਮੁੰਮੁੰਨਾਂ ਨੂੰ ਨਿਆਣਾ ਚਾਹੀਦਾ ਸੀ ਅੱਛਾ ਜੀ ਉਹਨੇ ਆਪਣੇ ਨੂੰਹ ਦੇ ਜੀ ਨੂੰ ਹੱਥ ਪਾਇਆ ਤੇ ਉਹਨੂੰ ਐਸਟੀ ਚੋਂ ਦਾ ਮੁੰਡਾ ਆ ਗਿਆ ਤੇ ਬਚਾਅ ਹੋ ਗਿਆ ਕਿੰਨਾ ਕਿੰਨਾ ਚਿਰ ਹੋ ਗਿਆ ਹੈ ਵਿਆਹ ਨੂੰ ਵਿਆਹ ਨੂੰ ਵਾਲੇ ਸਾਲ ਨਹੀਂ ਹੋਇਆ ਅੱਗੇ ਵੀ ਕੰਮ ਪਰੇਸ਼ਾਨ ਕਰਦੇ ਸੀ ਹਾਂ ਪਰੇਸ਼ਾਨ ਕਾਇਦਾ ਸੀ ਵਾਟੋ 10 ਦਿਨ ਇਸ ਸਾਨੂੰ ਮਾਂ ਨੂੰ ਇੱਥੇ ਦੋ ਵਾਰ ਉਹਨੇ ਜੋ ਦੱਸਿਆ ਮਾਂ ਨੇ ਅੱਜ ਸੋਂ ਬੰਨੀ ਆ ਉਹਦੀ ਇਹ ਪਤਾ ਲੱਗਿਆ ਜੀ ਕਾਰਨ ਕੀ ਬਣਿਆ ਕਿਵੇਂ ਉਹਨਾਂ ਨੇ ਨਹੀਂ ਭਾਈ ਮੰਨੇ ਸੇ ਫੋਨ ਹੀ ਆਇਆ ਤੇ ਤੁਹਾਡਾ ਬੱਚਾ ਅਜੇ ਹੀ ਨਹੀਂ ਆਜੇ ਤੇ ਉਹਨਾਂ ਦੇ ਘਰੇ ਹਾਂ ਆ ਉਹਨਾਂ ਹਾਂਜੀ ਸੋਹਣਾਂ ਤੁਹਾਡੇ ਪੂਰੀ ਹੈ ਇਨਸਾਫ ਚਾਹੀਦਾ ਸਾਨੂੰ ਇਹੋ ਜਿਹੇ ਇਹੋ ਜਿਹੇ ਜਾਂਦੇ ਬਾਕਲਾਫ ਹੋਣਾ ਚਾਹੀਦਾ ਕਾਰਵਾਈ ਹੋਣੀ ਚਾਹੀਦੀ ਇਹੋ ਜਿਹਾ ਬਿਲਕੁਲ ਨੇ ਕੋਈ ਕਾਰਵਾਈ ਕੀਤੀ ਨਹੀਂ ਹੁਣ ਅਸੀਂ ਕਰਵਾ ਦੇ ਹੁਣ ਆ ਦੇ ਪੁਲਿਸ ਵਾਲੇ ਪੁਲਿਸ ਹੁਸੈਨ ਕੋ ਪਹੁੰਚਿਆ ਇੱਥੇ ਜੀ ਬਸ ਅਸੀਂ ਹੁਣ ਆ ਦੇ ਲੁਧਿਆਣਾ ਦੇ ਅਸੀਂ ਆ ਗਏ ਉਸ ਨੂੰ ਵੀ ਆਨੇ ਦੋ ਚਾਂ ਲੁਧਿਆਣਾ ਸੀ ਰਹਿਣ ਆ ਲੈ ਕੁੜੀ ਲਿੱਤਾ ਤਾਂ ਲਿੱਦੇ ਆਨੇ ਦੀ ਸੀ ਹਾਂਜੀ ਅੰਮ੍ਰਿਤਸਰ ਤੇ ਆਈ ਸੀ ਅੰਮ੍ਰਿਤਸਰ ਲਈ ਅੰਮ੍ਰਿਤਸਰ ਜਗ੍ਹਾ ਬਾਜ਼ਾਰ ਮੰੰਦਾ ਮੰੰਦਾ ਵਾਲਾ ਬਾਜ਼ਾਰ ਕਿੰਨੇ ਉਮਰ ਕਿੰਨੇ ਸੀ 22 ਸਾਲ 22 ਸਾਲ ਦੀ ਹਾਂਜੀ ਕਾਰਨ ਕੀ ਸੀ ਜੀ ਬੱਚਾ ਨੇ ਬੱਚੇ ਦੀ ਡਿਮਾਂਡ ਕਰਦੇ ਬੱਚਾ ਨਹੀਂ ਹੋਇਆ ਹਾਲੇ ਹਾਲੇ ਜੀ ਸਾਲ ਵਿਆਹ ਨੂੰ ਨਹੀਂ ਹੋਇਆ ਹਾਂਜੀ ਮੇਨ ਬੱਚਾ ਨਹੀਂ ਹੋਏ ਤੇ ਕਰਕੇ ਉਹਨਾਂ ਨੇ ਇਸ ਤਰ੍ਹਾਂ ਹਾਂ ਹਾਂਜੀ ਕੀ ਸਾਰੀ ਗੱਲਬਾਤ ਹੀ ਆ ਇੱਕ ਬਾਈਕ ਸਵਾਰ ਦੀ ਲੜਕੀ ਹੈ ਜੀ ਅਨਮੋਲਦੀਪ ਕੌਰ ਜੀ ਤੇ ਉਸ ਦੀ ਜਿਹੜੀ ਡੈੱਡ ਬੋਡੀ ਜਿਹੜੀ ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਕਿ ਪਈ ਆ ਜਿਸ ਦੀ ਅ ਸਟ੍ਰਾਂਗੂਲੇਸ਼ਨ ਕਰਨ ਜਿਹੜੀ ਜਿਹੜੀ ਡੈਥ ਹੋ ਗਈ ਹੈ ਤੇ ਬੋਡੀ ਜਿਹੜੀ ਦੇਖ ਕੇ ਆਏ ਆ ਤੇ ਬਾਕੀ ਮੌਕਾ ਜੇ ਵਿਜ਼ਿਟ ਕਰਨਾ ਹੈ ਉਸ ਤੋਂ ਬਾਅਦ ਜੋ ਵੀ ਪਰਿਵਾਰ ਵਾਲਿਆਂ ਦੇ ਬਿਆਨ ਹੋਣਗੇ ਸੁਣਨ ਸਰ ਜਿਹੜੀ ਅਗਲੀ ਰਿਕਾਰਡ ਕਰਵਾਈ ਜੜੀ ਕੀਤੀ ਜਾਵੇਗੀ ਸਰ ਤੁਸੀਂ ਉਹ ਬੋਡੀ ਵੇਖੀ ਹੈ ਬੋਡੀ ਤੇ ਕੋਈ ਚੋੜ ਦਾ ਨਿਸ਼ਾਨ ਹੀ ਨਾ ਕੋਈ ਐਦਾਂ ਦਾ ਗਰਦਨ ਤੇ ਉਹਦੇ ਨਿਸ਼ਾਨ ਹੈਗਾ ਜੀ ਉਹ ਬਾਕੀ ਉਹ ਦੇਖਦੇ ਸਾਰੀ ਤਫ਼ਤੀਸ਼ ਕਰਦੇ ਆ ਕਿ ਕਿਸ ਤਰ੍ਹਾਂ ਜਿਹੜਾ ਇਹਦੀ ਮੌਤ ਹੋਈ ਹੈ ਮੌਕਾ ਜੀ ਦੇਖਣਾ ਹੈ ਅਜੇ ਜੀ ਬਿਆਨ ਲੈਣੇ ਆ ਜੀ ਪਰਿਵਾਰ ਦੇ ਅਜੇ ਤੇ ਪਰਿਵਾਰ ਨੇ ਵੀ ਬੋਡੀ ਅਜੇ ਹੁਣੇ ਦੇਖਣ ਜਾ ਰਹੇ ਆ ਤੇ ਜੋ ਵੀ ਪਰਿਵਾਰ ਦੇ ਬਿਆਨ ਹੋਗੇ ਉਹ ਸੰਸਾਰ ਜਿਹੜੀ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ ਜੀ ਪਰਿਵਾਰ ਕਿੱਥੋਂ ਦੇ ਰਹਿੰਦੇ ਆ ਜੀ ਹਾਂ ਲੁਧਿਆਣੇ ਦੇ ਰਹਿਣ ਵਾਲੇ ਆ ਜੀ ਹਾਂ ਲੜਕੀ ਦੇ ਪੇਕੇ ਲੁਧਿਆਣੇ ਦੇ ਇੱਥੇ ਜਿਹੜਾ ਮੰਦਰ ਵਾਲੇ ਬਾਜ਼ਾਰ ਚ ਲੜਕੀ ਜਿਹੜੀ 1 ਸਾਲ ਕਰੀਬ ਹੋਇਆ ਸੀ ਉਹਦੀ ਸ਼ਾਦੀ ਹੋਈ ਨੂੰ ਜੀ ਜੀ ਸਰ ਹੁਣ ਜਿਹੜੇ ਲੜਕਾ ਦੇਖਦੇ ਆ ਜੀ ਅੱਜ ਅਸੀਂ ਮੌਕਾ ਵਿਜ਼ਿਟ ਕਰਨ ਜਾ ਰਹੇ ਆ ਮੌਕੇ ਤੇ ਕੀ ਹਾਲਾਤ ਨੇ ਤੇ ਕਿੰਨਾ ਹਾਲਾਤਾਂ ਜਮਾ ਹੋ ਤੀ ਸਾਰੇ ਉਹਦੀ ਹੜਤਾਲ ਕੀਤੀ ਜਾਵੇਗੀ ਹੜਤਾਲ ਦੇ ਉੱਪਰ આરોਪ ਲਗਾ ਰਹੇ ਆ ਉਸ ਬਾਰੇ ਜੋ ਵੀ ਬਿਆਨ ਕਲਮਤ ਕਰਾਉਣਗੇ ਜੀ ਉਸ ਅਨਸਾਰ ਕਾਰਵਾਈ ਕੀਤੀ ਜਾਵੇਗੀ ਜੀ ਸਾਰੀ ਕਲ ਦੱਸੋ ਸਾਰੀ ਕਲ ਦੱਸੋ ਮੈਂ ਦੱਸੀ ਗਈ ਹਾਂ ਇਹ ਹੈਗੀ ਦੱਸੋ ਕਦੋਂ ਦੱਸੋ ਸਹੀ ਰਾਸ ਜੋ ਸਾਡੇ ਬੱਚੇ ਚਪਟੀ ਕੁੜੀ ਨੂੰ ਇਨਸਾਫ ਮਿਲੇਗਾ ਐਸੀ ਗੱਲ ਦੱਸੋ ਮੇਰਾ ਬੱਚਾ ਗੱਲ ਦੱਸੋ ਕੀ ਦਾਲਦੇ ਜੀ ਉਹ ਤੰਗ ਬੜਾ ਕਰਦੇ ਸੀ ਜਦੋਂ ਦਾ ਵਿਆਹ ਹੋਇਆ ਨਾ ਜਸਵਿੰਦਰ ਬੜਾ ਲੜਦੀ ਹੁੰਦੀ ਸੀ ਲੜਦੀ ਹੁੰਦੀ ਪਰ ਮੈਂ ਕੋਰਾ ਨਾਲ ਹੀ ਫੋਨ ਕਰਕੇ ਜਵਾਬ ਦੇ ਦਿੰਦੇ ਹੁੰਦੇ ਪਰ ਉਹ ਕੁੜੀ ਮੇਰੀ ਪੂਰੀ ਹਸੈਨ ਵਾਲੀ ਹੈਗੀ ਸੰਦੀ ਹੁੰਦੀ ਨਹੀਂ ਮੰਮੀ ਕੁਝ ਨਹੀਂ ਹੋਇਆ ਮੈਂ ਹਰ ਵਾਰੀ ਉਹਨੂੰ ਕਿਹਾ ਕੁੜੀਏ ਚੱਲ ਆਪਾਂ ਲੈ ਚੱਲੇ ਆ ਤੇਰੀਆਂ ਦੋ ਰੋਟੀਆਂ ਨਹੀਂ ਵਿਖਦੀਆਂ ਸਾਨੂੰ तू चल तू चल ਨਹੀਂ ਸਾਰੇ ਠੀਕ ਹੋ ਜਾਂਦੇ ਲੜਕੇ ਇਸ ਨੇ ਜਿਹੜੀ ਨਾਨਾ ਨਾ ਸੁਨੇਹਾ ਸੁਨੇਹਾ ਨਾਮ ਉਹ ਤੇ ਇਨਾ ਕਲੇਸ਼ ਕਰਦੀ ਹੁੰਦੀ ਸੀ ਦੇਖ ਕੇ ਉਹਨੂੰ ਬਰਦਾਸ਼ਤ ਨਹੀਂ ਕਰਨਾ ਨਿਤ ਦੇ ਕਲੇਸ਼ ਨੇ ਇੱਥੇ ਦੇ ਸੀ ਆਪੇ ਪਾਈ ਰੱਖਣਾ ਉਹਨਾਂ ਨੇ ਸਾਰਾ ਟੱਬਰ ਮਿਲਿਆ ਹੋਇਆ ਸੀ ਉਹਨਾਂ ਦੇ ਨਾਲ ਅੱਜ ਮੇਰੀ ਕੁੜੀ ਨੂੰ ਫਾਹਾ ਦੇ ਕੇ ਉਹਨਾਂ ਨੇ ਮਾਰਤਾ ਕਿੰਨਾ ਚਿਰ ਹੋ ਗਿਆ ਸੀ ਵਿਆਹ ਨੂੰ 8 ਮਹੀਨੇ ਆਹ 9 ਮਹੀਨੇ 9 ਮਹੀਨੇ 10 10 ਉਮਰ ਕਿੰਨੀ ਸੀ 22 ਸਾਲ ਦੀ ਤੇ ਇੱਕ ਕਾਰਨ ਇਹ ਤਾਂ ਹੋਇਆ ਕਿਉਂ ਕੀ ਕਾਰਨ ਉਹ ਦੱਸ ਕੇ ਨਹੀਂ ਗਈ ਕੁਝ ਨਹੀਂ ਦੱਸ ਕੇ ਗਈ ਕੱਲ ਵੀ ਬੇਚਾਨ ਜੀ ਫੋਨ ਪਾਪਾ ਨੂੰ ਕੀਤਾ ਪਾਪਾ ਨੇ ਸਮਝਾਇਆ ਕਹਿੰਦੇ ਪਾਪਾ ਮਿਲਣ ਨੂੰ ਜੀ ਕਰਦਾ ਕਹਿੰਦੇ ਪੁੱਤ ਇਹ ਕਿਹੜੀ ਗੱਲ ਆ ਮੈਂ ਸਵੇਰੇ ਆ ਜਾਂਦਾ ਮਿਲਣ ਤੈਨੂੰ ਸਵੇਰੇ ਉਹਨੇ ਆ ਕੰਮ ਕਰ ਲਿਆ ਅੱਗੇ ਵੀ ਕੋਈ ਤਾਂਕ ਪੁੱਛਾਂ ਇਸ ਤਰ੍ਹਾਂ ਦੀ ਕੰਸੀ ਸੀ ਹਾਂ ਵੱਧ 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 ਕਰਦੇ ਹੁੰਦੇ ਸੀ ਪਹਿਲਾਂ ਕੁੜੀ ਨੇ ਤੁਹਾਨੂੰ ਪੁੱਛਿਆ ਸੀ ਅਸੀਂ ਜਾ ਕੇ ਬੋਲ ਕੇ ਵੀ ਆਏ ਦੋਨੋਂ ਜੀ ਜਾ ਕੇ ਕਹਿ ਕੇ ਵੀ ਆਏ ਬਹੁਤ ਪਰੇਸ਼ਾਨ ਕਰ ਜਸਵਿੰਦਰ ਜਿਹੜੀ ਸੱਸ ਏਰੀ ਉਹ ਤੇ ਨਾ ਆਵਾ ਤਵਾ ਬੋਲਦੀ ਹੁੰਦੀ ਸੀ ਨਾ ਹੱਥੋਂ ਪਰੇ ਨਾਨਾ ਨੇ ਜਿਵੇਂ ਨਹੀਂ ਦੱਸਦਾ ਮੇਰੀ ਕੁੜੀ ਨੂੰ ਐਂ ਤੇ ਉਹਨੇ ਫਾਹ ਲਿੱਤਾ ਪਤਾ ਨਹੀਂ ਅੱਜ ਕੀ ਹੋਇਆ ਕੀ ਨਹੀਂ ਰੱਬ ਜਾਣੇ ਨੂੰ ਕਿਹਨਾਂ ਵੱਲੋਂ ਫੋਨ ਆਇਆ ਜੀ ਐ ਇਹਦਾ ਸੋਹਰੇ ਵੱਲੋਂ ਆ ਬੋਰੇ ਵੱਲੋਂ ਅੱਛਾ ਬੋਰੇ ਮਨਜੀਤ ਵੱਲੋਂ ਫੋਨ ਆਇਆ ਕਹਿੰਦਾ ਤੁਹਾਡੀ ਕੁੜੀ ਨੇ ਫਾਹ ਲੱਲਿਆ ਹੋਇਆ ਵਾ ਤੇ ਡੈਡ ਹੈਗੀ ਜੋ ਆ ਜੋ ਇਹ ਮੈਨੂੰ ਨਹੀਂ ਪਤਾ ਅਸੀਂ ਲੁਧਿਆਣੇ ਦੇ ਆ ਜੀ ਅਸੀਂ ਲੁਧਿਆਣੇ ਦੇ ਉੰਮਰਸਰ ਦੇ ਆ ਮੇਰੀ ਭੂਆ ਸਕੀ ਦੀ ਕੁੜੀ ਆ ਜਿਹਦੇ ਘਰ ਮੈਂ ਵਿਆਹਿਆ ਵਾ ਤਮੀ ਨੇ ਇੱਕ ਦੂਤ ਦਿੱਤੇ ਹੀ ਕਿ ਆ ਕੇ ਚੱਲ ਆਪਣੇ ਘਰ ਵੀ ਆਈਏ ਦੁੱਖ ਕਾਰਨ ਇਹਦੇ ਹੈ ਐਡਾ ਵੱਡਾ ਸਟੈਪ ਕਿੱਥਾ ਕੋਈ ਨਾ ਕੋਈ ਵੱਡਾ ਕਾਰਨ ਹੋਏਗਾ ਫੇਰੀ ਚੁਕਿਆ ਹੀ ਸੁਣੀ ਉਹ ਗੱਲ ਸੁਣਾ ਦਈਏ ਸਾਫ ਮੇਜ਼ ਸਾਫ ਕਰੀਂ ਬਣਾ ਉਹ ਗੱਲ ਉਹ ਜਿਹੜਾ ਸੋਹਰਾ ਹੈ ਤਾਂ ਨਾ ਇੱਕ ਵਾਰੀ ਪੀਤੀ ਹੋਈ ਕਿਉਂਕਿ ਉਹ ਰੋਜ਼ ਪੀਂਦਾ ਸੀ ਉਹਨੇ ਪੀਤੀ ਹੋਈ ਸੀ ਮੈਨੂੰ ਉਹਨੇ ਇੰਨੀ ਗੱਲ ਕਹੀ ਕਹਿੰਦੀ ਮੰਮੀ ਇਹਨੇ ਨਾ ਸੋਹਰੇ ਨੇ ਆ ਕੇ ਰਾਤ ਨੂੰ ਜਿਵੇਂ ਕਿ ਕਿਚਨ ਵਿੱਚ ਸੀ ਨਾ ਕਿਚਨ ਵਿੱਚ ਆ ਕੇ ਇਹਨੇ ਮੈਨੂੰ ਪਿੱਛੋਂ ਦੀ ਜੱਫੀ ਪਾਈ ਤੇ ਕਹਿੰਦਾ ਕਿ ਕੀ ਗਲਤ ਕਰ ਗਏ ਹਾਂ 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 ਗਲਤ ਜੰਮ ਕਰਨ ਦੀ ਕੋਸ਼ਿਸ਼ ਕੀਤੀ ਇਹਨੇ ਚੀਕ ਮਾਰੀ ਨਾਲ ਇਹਨੇ ਮਾਰੀਆਂ ਚਪੇੜਾ ਨੂੰ ਠੀਕ ਹੈ ਇਨੇ ਬਾਅਦ ਚ ਆਪਣੇ ਘਰ ਵਾਲੇ ਨੂੰ ਬੁਲਾਇਆ ਉਹਨੇ ਫੜ ਕੇ ਆਪਣੇ ਪਿਓ ਨੂੰ ਲਾਇਆ ਤਿੰਨ ਚਾਰ ਚਪੇੜਾ ਵੇ ਲਾਇਆ ਖਬਰਦਾਰ ਅੱਗੇ ਤੋਂ ਇਹ ਕੰਮ ਕੀਤਾ ਹੁਣ ਵੀ ਮੈਨੂੰ ਇਹੀ ਲੱਗਦਾ ਵਾ ਕਿ ਇਹ ਸੋਹਰੇ ਨੇ ਉਹੀ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਕਰਕੇ ਮੇਰੀ ਕੁੜੀ ਗਈ ਹੋਈ ਤਾਂ ਹੁਣ ਉਹਨਾਂ ਨੇ ਰਾਤ ਨੂੰ ਸਾਰੇ ਪਾਸੇ ਨਹੀਂ ਹੈਗਾ ਲੱਗੇ ਕੋਈ ਵੀ ਨਹੀਂ ਸੋਹਰਿਆ ਜੋ ਹੈਗਾ ਨਾ ਸਾਸੂ ਨਾ ਘਰ ਵਾਲਾ ਨਾ ਨਾਨ ਨਾਨ ਕੋਈ ਵੀ ਨਹੀਂ ਹੈਗਾ ਮੈਂ ਕੀ ਹੰਗਣਾ ਹਾਂ ਹਾਂ ਬਿਲਕੁਲ ਜੀ ਸਜ਼ਾ ਹੋਣੀ ਚਾਹੀਦੀ ਸਾਨੂੰ